ਕੀ ਨਾਮ ਆਪਣਾ ਜੀ?
ਮੈਂ ਗੁਰਚਰਨ ਸਿੰਘ।
ਚਰਨ ਜੀ, ਕੀ ਪੋਸਟ ਹੈ ਜੀ ਆਪਣੀ?
ਨਾਇਬ ਤਹਿਸੀਲਦਾਰ ਫਗਵਾੜਾ।
ਕੀ ਮਾਮਲਾ ਯਾਰ ਕਿ ਤੁਸੀਂ ਅੱਜ ਪਿੰਡ ਆਏ ਖਲਿਆਣ ਵਿਖੇ?
ਸਾਨੂੰ ਪਤਾ ਲੱਗਿਆ ਸੀ ਪਬਲਿਕ ਵੱਲੋਂ ਤੇ ਕੁਛ ਧਮਾਕਾ ਜਿਹਾ ਵੀ ਹੋਇਆ ਸੀਗਾ ਤੇ ਅਸੀਂ ਮੌਕੇ 'ਤੇ ਵਿਜ਼ਿਟ ਕੀਤਾ ਇੱਥੇ। ਤੇ ਇੱਥੇ ਮਤਲਬ ਕਲੀਅਰ ਨਹੀਂ ਹੈਗਾ ਵੀ ਮਤਲਬ ਕਿ ਡਰੋਨ ਡਿੱਗਾ ਜਾਂ ਬੰਬ ਡਿੱਗਾ, ਕੁਛ ਵੀ ਮਤਲਬ, ਪਰ ਸਾਨੂੰ ਇਹ ਕੁਛ ਸਾਨੂੰ ਛਰਰੇ ਜਿਹੇ ਮਿਲੇ ਨੇ, ਮਤਲਬ ਜੋ ਮਤਲਬ 100 ਮੀਟਰ ਦੀ ਏਰੀਏ ਦੇ ਵਿੱਚ ਜੋ ਅਸੀਂ ਕਲੈਕਟ ਕੀਤੇ ਨੇ, ਪਬਲਿਕ ਨੇ ਕਲੈਕਟ ਕੀਤੇ ਨੇ, ਈਵਨ ਅਸੀਂ ਵੀ ਆ ਕੇ ਦੇਖਿਆ। ਤੇ ਇੱਥੇ ਟੋਆ ਪਿਆ ਹੋਇਆ ਮਤਲਬ 10-12 ਫੁੱਟ ਦਾ ਲਗਭਗ, ਮਤਲਬ ਹੈਗਾ 10 ਫੁੱਟ ਦੇ ਡਾਇਮੀਟਰ ਦਾ ਮਤਲਬ ਹੈਗਾ ਜਿਹੜਾ ਟੋਆ ਤੇ 10 ਫੁੱਟ ਡੂੰਘਾ ਹੈਗਾ ਇਹ। ਤੇ ਇਸ ਦੌਰਾਨ ਮੈਂ ਪਬਲਿਕ ਨੂੰ ਇਹੀ ਅਪੀਲ ਕਰਾਂਗਾ, ਮਤਲਬ ਜਿਹੜੀ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਹੁੰਦੀ ਹੈ, ਉਹਨੂੰ ਬਾਖੂਬੀ ਨਾਲ ਮਤਲਬ ਸਹੀ ਤਰੀਕੇ ਨਾਲ ਉਹਨੂੰ ਫੋਲੋ ਕਰੋ। ਬਲੈਕ ਆਊਟ ਦੇ ਦੌਰਾਨ ਆਪਣਾ ਲਾਈਟਸ ਆਫ ਰੱਖੋ, ਰਾਤ ਨੂੰ ਆਵਾਜਾਈ ਨਾ ਕਰੋ, ਆਪਣੇ ਘਰਾਂ ਦੇ ਅੰਦਰ ਰਹੋ। ਤੇ ਬਾਕੀ ਜੋ ਵੀ ਸੈੱਟ ਆਫ ਇੰਸਟਰਕਸ਼ਨ ਡਿਪਾਰਟਮੈਂਟ ਵੱਲੋਂ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਾਰੀ ਹੁੰਦਾ ਹੈ, ਤਾਂ ਸਾਨੂੰ ਤੁਹਾਡੇ ਕੋਆਪਰੇਸ਼ਨ ਦੀ ਲੋੜ ਹੈ ਤੇ ਉਹਨੂੰ ਸਹੀ ਤਰੀਕੇ ਨਾਲ ਫੋਲੋ ਕਰੋ।
ਛਰਰੇ ਦਾ ਟੋਇਆ ਪੈ ਸਕਦਾ ਜੀ? ਆਰਮੀ ਵਾਲਾ ਬੰਦਾ ਜਾਂ ਕੋਈ ਡਿਫੈਂਸ ਦਾ ਕੋਈ ਬੰਦਾ ਇਹਦਾ
ਉਹਨਾਂ ਨੂੰ, ਹਾਂ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ, ਮਤਲਬ ਅਸੀਂ ਆਪਦੇ ਲੈਵਲ ਤੇ।
ਜੀ।
ਜੋ ਵੀ ਰਿਪੋਰਟ ਆਏਗੀ ਉਹ ਮਤਲਬ।
ਸਰ, ਹੁਣ ਤੱਕ ਕੁਝ ਸਾਹਮਣੇ ਆਇਆ ਡਰੋਨ ਦਾ ਕੀ ਆ, ਕੋਈ ਹੋਰ ਚੀਜ਼ ਆ ਜਾਂ
ਨਹੀਂ, ਨਹੀਂ, ਹਾਲੇ ਮਤਲਬ ਅਸੀਂ ਇਸ ਦੀ ਪੁਸ਼ਟੀ ਨਹੀਂ ਕਰ ਸਕਦੇ। ਮਤਲਬ ਜੋ ਵੀ ਮਤਲਬ ਜਿਨ੍ਹਾਂ ਦੀ ਸਪੈਸ਼ਲਾਈਜੇਸ਼ਨ ਹੈ ਮਿਲਟਰੀ ਦੀ, ਮਤਲਬ ਉਹੀ ਮਤਲਬ ਇਹਦੇ 'ਚ ਉਹਨਾਂ ਤੋਂ ਬਿਨਾਂ ਅਸੀਂ ਕੁਛ ਨਹੀਂ ਮਤਲਬ ਕਹਿ ਸਕਦੇ।